ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਭਣ ਝੋਟੀ ਸੇਲ ਲਈ ਲੈ ਕੇ ਆਏ ਆਂਗੇ, ਥੋੜੇ ਦਿਨਾਂ ਦੀ ਕੱਚੀ ਆ। ਤੇ ਜਿਹੜੀ ਆਪਾਂ ਬਾਈ ਵੀਡੀਓ ਬਣਾ ਰਹੇ ਆ, ਫਾਰਮ ਚੋਂ ਵੀਡੀਓ ਬਣਾ ਰਹੇ ਆ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ, ਵਧੀਆ ਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਬਈ ਆਪਣਾ ਧਰਮ ਸਿੰਘ।
ਹੂੰ।
ਐਡਰੈਸ ਬਠਿੰ- ਜ਼ਿਲ੍ਹਾ ਬਠਿੰਡਾ, ਪਿੰਡ ਭਾਈਰੂਪਾ।
ਠੀਕ ਆ।
ਫੂਲ।
ਤਹਿਸੀਲ ਫੂਲ ਹਨਾ?
ਹਾਂਜੀ।
ਤੇ ਨੇੜੇ ਪਿੰਡ ਬਾਈ ਆਪਾਂ ਨੂੰ?
ਜਿਹੜੇ ਆਪਣੇ ਇੱਧਰ ਢਵਾਲੀ ਆ ਜਾਂਦਾ, ਇੱਧਰ ਘੰਨਾ ਵਾਲਾ ਜਾਂਦਾ, ਇੱਧਰ ਗਿੱਲਾਂ ਵਾਲਾ, ਇੱਧਰ ਸਲਾਪੁਰਾ।
ਹੂੰ। ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
ਚੁਰਾਨਵੇਂ ਛੇ ਅੜਤਾਲੀ ਸਤੱਤਰ ਚਾਰ ਸਤਾਸੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਇਹ ਝੋਟੀ ਆਪਣੇ ਫਾਰਮ ਦੀ ਵੀ ਆ?
ਹਾਂਜੀ, ਹਾਂਜੀ।
ਕਿਹੜਾ ਸੂਆ ਇਹ ਸੂੰਦੀ ਆ?
ਪਹਿਲੇ ਸੂਈ ਸੂੰਦੀ।
ਪਲੂਣ ਸੂੰਦੀ ਆ।
ਹਾਂਜੀ।
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਵੀ ਇਹ ਦਸ ਦਿਨ ਲੈ ਜੂ।
ਦਸ ਦਿਨਾਂ ਦੀ ਕੱਚੀ ਆ। ਤੇ ਕਿੰਨਾ ਕੁ ਦੁੱਧ ਦੇ ਦੂ ਬਾਈ?
ਦੁੱਧ ਬਾਈ ਤੇਰਾਂ ਚੌਦਾਂ ਲੀਟਰ ਪਾ ਦੂ।
ਠੀਕ ਆ। ਤੇ ਮਦਰ ਦਾ ਰਿਕਾਰਡ ਪਤਾ ਕੁਛ ਇਹਦੀ ਦਾ?
ਹਾਂ, ਇਹਦੀ ਮਾਂ ਅਠਾਰਾਂ ਦੁੱਧ ਸੀਗਾ।
ਠੀਕ ਹੈ ਬਾਈ। ਤੇ ਊਂ ਠੰਡੀ ਆ ਬਾਈ?
ਆ ਠੰਡੀ ਪੂਰੀ ਹੈ।
ਠੰਡੀ ਸੀਲ ਬਾਈ ਕਹਿੰਦਾ ਬਾਈ ਫੁੱਲ।
ਪੂਰੀ।
ਤੇ ਟੀਕੇ ਬਾਰੇ ਪਤਾ ਬਾਈ ਜਿਹੜਾ ਇਹਦੇ ਲੱਗਿਆ ਠੀਕ ਆ।
ਨਹੀਂ, ਟੀਕਾ ਨਹੀਂ ਆਪਾਂ ਪਤਾ। ਡਾਕਟਰ ਦਾ ਪਤਾ, ਡਾਕਟਰ ਨੂੰ ਪਤਾ ਆਪਾਂ ਨੂੰ।
ਠੀਕ ਹੈ ਬਾਈ, ਟੀਕੇ ਬਾਰੇ ਬਾਈ ਕਹਿੰਦਾ ਆਪਾਂ ਨੂੰ ਪਤਾ ਨਹੀਂਗਾ। ਤੇ ਬਾਕੀ ਆਪਾਂ ਥਣ ਲੇਵਾ ਇਹਦਾ ਚੈੱਕ ਕਰਵਾ ਰਹੇ। ਦਸ ਦਿਨ ਦੀ ਬਾਈ ਕੱਚੀ ਦੱਸਦਾ ਬਾਈ, ਉਸ ਹਿਸਾਬ ਨਾਲ ਉਹਦੀ ਜੱਜਮੈਂਟ ਲਾ ਲਿਓ। ਥਣ ਬਹੁਤ ਚੰਗਾ ਕੱਢਿਆ ਬਾਈ, ਹਨਾ?
ਹਾਂਜੀ, ਹਾਂ।
ਹੂੰ, ਥਣਾਂ ਦਾ ਸਾਈਜ਼ ਸੂਜ ਬਾਈ ਚੈੱਕ ਕਰ ਸਕਦਾ, ਇੱਕ ਨੰਬਰ ਬਾਈ ਥਣ ਲੱਗਿਆ ਵਾ। ਬਾਕੀ ਪੂਛ ਵੀ ਕਰਮ ਵਾਲੀ ਦੀ ਜੈਡ ਬਲੈਕ ਆ ਜਮਾ।
ਹਾਂ।
ਲੈ ਇਧਰੋਂ ਆਪਾਂ ਚੈੱਕ ਕਰਾਣਾ ਥਣਾਂ ਦਾ ਸਾਈਜ਼, ਲੈ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਨਾ ਨਿਖੜਮਾ ਥਣ ਪਿਆ ਵਾ, ਅਹ ਪਿਆ ਗਾ ਕਰਮ ਵਾਲੀ ਦਾ। ਹਵਾਨਾ ਸੋਹਣਾ ਤਿਆਰ ਕਰੂਗੀ ਬਾਈ, ਕਿਉਂਕਿ ਦਸ ਦਿਨ ਬਹੁਤ ਲੰਮੇ ਪਏ ਆ, ਹੋ ਸਕਦਾ ਦਸਾਂ ਤੋਂ ਕੋਈ ਉੱਤੇ ਵੀ ਲੈ ਜੇ, ਹਨਾ ਜੀ?
ਹਾਂਜੀ ਹਾਂਜੀ।
ਹੂੰ।
ਇਹ ਦਸ ਦਿਨ ਪੂਰੇ ਤਰ੍ਹਾਂ ਚੋਣ ਲੈਣੀ।
ਸਹੀ ਗੱਲ ਆ। ਬਾਕੀ ਸਿੰਗਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਨਾਲੋਂ ਸਿੰਗ ਮੋੜੇ ਹੋਏ ਆ, ਫੇਸ ਬਿਊਟੀ ਬੜੀ ਕਮਾਲ ਦੀ ਆ, ਪਤਲੇ ਜਿਹੇ ਪਿੰਡੇ ਦੀ ਆ, ਚਮਕ ਦਮਕ ਵਾਲੀ ਐਨ। ਮੈਂ ਕਹਿਣਾ ਵੀ ਜੈਡ ਬਲੈਕ ਕਰਮ ਵਾਲੀ ਪਈ ਹੈਗੀ, ਚੰਗੇ ਕੱਦ ਕਾਠ ਤੇ ਚੰਗੇ ਵਜਨ ਵਜੂਦ ਵਾਲੀ ਹੈਗੀ, ਬਹੁਤ ਸੋਹਣਾ ਲੇਵਾ ਤਿਆਰ ਕਰੂਗੀ, ਕਿਉਂਕਿ ਇਹ ਦਸ ਤੋਂ ਬਾਰਾਂ ਦਿਨਾਂ ਦੀ ਬਾਈ ਕਹਿੰਦੇ ਕੱਚੀ ਹੈਗੀ। ਅਹ ਖੋਲਿਓ ਬਾਈ, ਤੋੜ ਦਿਓ ਮਾੜੀ ਜੀ ਖੋਲ ਕੇ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ?
ਬੋਲੋ ਬਾਈ, ਡੇਢ ਲੱਖ ਰੁਪਏ।
ਹੋ ਜੂ ਮਾਨਦਾਨ ਥੋੜਾ?
ਹਾਂ, ਵਿੱਚ ਮਾਨਤਾਨ ਕਰ ਦੂ।
ਠੀਕ ਹੈ ਬਾਈ, ਡੇਢ ਲੱਖ ਰੁਪਈਆ ਬਾਈ ਕਹਿੰਦੇ ਬਾਈ ਮੁੱਲ, ਬਾਕੀ ਆਏਗਾ ਤਾਂ ਥੋੜਾ ਘਣਾ ਮਾਨਤਾਨ ਜ਼ਰੂਰ ਕਰ ਦਾਂਗੇ।
ਅੱਠ। ਔਲ ਕਰਦੀ ਕਰ ਵੱਡੀ।
ਥੋੜਾ ਜਿਹਾ ਡਰਦੀ ਜ਼ਰੂਰ ਆ, ਬਾਕੀ ਪਿੱਠ ਪੁੜੇ ਦੀ ਚੜਾਈ ਲੰਬਾਈ ਲੰਮੀ ਲੰਮੀ ਫੁੱਲ ਆ, ਬੇਲ ਬੂਲ ਵੀ ਕਰਮ ਵਾਲੇ ਦੀ ਫੁੱਲ ਆ ਬਾਈ, ਸੋਹਣਾ ਹਵਾਨਾ ਤਿਆਰ ਕਰੂਗੀ, ਮਗਰ ਨੂੰ ਵੀ ਵਧੀਆ ਮਤਲਬ ਕਿ ਦਿਖਾਊਗੀ ਤੇ ਮੂਹਰ ਨੂੰ ਵੀ, ਕਿਉਂਕਿ ਹਜੇ ਦਿਨ ਬਹੁਤ ਪਏ ਆ। ਜੇ ਬਾਕੀ ਜੱਜਮੈਂਟ ਤੁਸੀਂ ਲਾ ਸਕਦੇ ਹੋ, ਬਾਲ ਢਿੱਲਾਂ ਜ਼ਰੂਰ ਦਿਖਾਉਂਦੀ ਆ, ਸਾਰੀਆਂ ਨੇ ਕੱਢਣੀਆਂ, ਫੇਰ ਜਾ ਕੇ ਕਿਤੇ ਕਰਮ ਵਾਲੇ ਨੇ ਸੂਣਾਗਾ। ਬਾਕੀ ਡੇਢ ਲੱਖ ਰੁਪਇਆ ਬਾਈ ਨੇ ਇਹਦਾ ਮੁੱਲ ਰੱਖਿਆ, ਆਏਗੇ ਤਾਂ ਬਾਈ ਕਹਿੰਦੇ ਮਾਨਤਾਨ ਜ਼ਰੂਰ ਹੋ ਜਾਊਗਾ। ਜੇ ਕਿਸੇ ਵੀ ਵੀਰ ਨੂੰ ਬਾਈ ਝੋਟੀ ਪਸੰਦ ਆਵੇ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ।